ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਇੱਕ ਆਪਾਂ ਵੀਡੀਓ ਪਾਈ ਸੀ ਪਰਸੋਂ ਕਿ ਚੌਥੇ ਵੀ ਜੇ ਮੰਨ ਕੇ ਚੱਲੋ ਵੀ ਰੱਬ ਤੁਹਾਡਾ ਭਲਾ ਕਰੇ ਵੀ ਸਕੂਲ ਦਾ ਡੀਪੀ ਆ, ਸਰਕਾਰੀ ਸਕੂਲ ਦਾ, ਜੇ ਉਹ ਮੁੰਡਿਆਂ ਦੀਆਂ ਟੀਮਾਂ, ਬੱਚਿਆਂ ਦੀਆਂ, ਮੁੰਡਿਆਂ ਕੁੜੀਆਂ ਦੀਆਂ ਟੀਮਾਂ ਤਿਆਰ ਕਰੇ ਤੇ ਪਿੰਡ ਦੇ ਕੁਝ ਹਾਲਾਤ ਹੋਰ ਹੋ ਜਾਣ, ਪਿੰਡ ਦੇ ਹਾਲਾਤ ਬਦਲ ਜਾਣਗੇ। ਤੇ ਨਹੀਂ ਤਾਂ ਬਈ ਗੌਰ ਕਰ ਲਓ ਇਸ ਗੱਲ ਤੇ। ਮੈਂ ਇੱਕ ਗੱਲ ਤੋਂ ਹੋਰ ਹੈਰਾਨ ਆ ਵੀ ਮੇਰਾ ਕੋਈ ਬਹੁਤਾ ਵੱਡਾ ਚੈਨਲ ਤਾਂ ਹੈ ਨਹੀਂ, ਮੇਰਾ ਛੋਟਾ ਜਿਹਾ ਚੈਨਲ ਆ। ਚਲੋ ਮਹਾਰਾਜ ਕਰੇ ਵੀ ਚਲੋ ਗਰੋ ਹੌਲੀ ਹੌਲੀ ਹੁੰਦਾ ਹੁੰਦਾ ਹਨਾ, ਹਰ ਚੀਜ਼ ਦਾ ਪ੍ਰੋਸੈਸ ਹੁੰਦਾ, ਯਕਦਮ ਤਾਂ ਕੋਈ ਵੀ ਨਹੀਂ ਦੁਨੀਆ ਤੇ ਜਿਹੜਾ ਕਾਮਯਾਬ ਹੋਇਆ ਹੋਵੇ। ਪਰ ਬਾਈ ਯਾਰ ਉਹ ਵੀਡੀਓ ਵੀ ਕੌਣੀ ਦੇ ਘੱਟੋ ਘੱਟ ਵੀ ਘਰ ਘਰ ਤੱਕ ਤਾਂ ਜਾਣੀ ਚਾਹੀਦੀ, ਜਿਨ੍ਹਾਂ ਦੇ ਖਾਸ ਕਰਕੇ ਬੱਚੇ ਪੜ੍ਹਦੇ ਆ, ਜਿਨ੍ਹਾਂ ਨੇ ਮੈਨੂੰ ਲੱਗਦਾ ਇਹ ਗੱਲ ਦਾ ਮੁੱਦਾ ਚੱਕਣਾ ਵੀ ਗਰਾਊਂਡ 'ਚ ਬੱਚੇ ਆਉਣ ਤੇ ਪਿੰਡ ਦਾ ਥੋੜ੍ਹਾ ਜਿਹਾ ਮਾਹੌਲ ਨਸ਼ੇ ਪੱਤੇ ਨੂੰ ਦੂਰ ਹੋ ਜਾਏ। ਕੁਛ ਸੀਨੀਅਰ ਵੀ ਮਿਹਨਤ ਨਾਲ ਲਾਉਣ, ਕੁਛ ਜੂਨੀਅਰ ਲਾਉਣ, ਕੁਛ ਸਕੂਲ ਦੇ ਬੱਚੇ ਲਾਉਣ ਤੇ ਗੱਲਾਂ ਬਾਤਾਂ ਅਮੇਜ਼ਨ ਸੋਚ ਕੇ ਵੇਖੋ ਕੁਛ ਹੋਰ ਹੋ ਜਾਂਦੀਆਂ। ਜਿਵੇਂ ਆਪਣੇ ਪਿੰਡ 'ਚ ਜੋਗਿੰਦਰ ਸਿੰਘ ਡੀਪੀ ਆਏ ਸੀ ਸਾਰਾ, ਤੇ ਉਹਨਾਂ ਨੂੰ ਮੇਰਾ ਅੱਜ ਵੀ ਸਲੂਟ ਆ, ਸਿਰ ਝੁਕਦਾ ਉਹਨਾਂ ਦੇ ਅੱਗੇ। ਉਹਨਾਂ ਨੇ ਇੰਨੀ ਕੁ ਕੌਣੀ ਅੱਗੇ ਮਿਹਨਤ ਕੀਤੀ ਸੀ ਵੀ ਕੌਣੀ ਦੀ ਟੀਮਾਂ ਨੇ ਸਟੇਟ ਤੱਕ ਲੱਦੇ ਪਾਤੇ ਸੀਗੇ, ਲੱਦੇ। ਤੇ ਅਗਲਾ ਕਹਿੰਦਾ ਸੀ ਯਾਰ ਵੀ ਆਹ ਟੀਮ ਕਿੱਧਰੋਂ ਆਈ ਹੈ ਭੈਣ ਚੋ, ਐਡੀ ਅੱਗ ਕੱਢਦੇ ਆ। ਤੇ ਉਹ ਅੱਜ ਕਿਹੜਾ ਹੁਣ ਬੱਚੇ ਹੈ ਨਹੀਂ, ਜਾਂ ਅੱਜ ਕਿਹੜਾ ਉਹਨਾਂ 'ਚ ਟੈਲੈਂਟ ਹੈ ਨਹੀਂ, ਅੱਜ ਕਿਹੜਾ ਉਹਨਾਂ 'ਚ ਫੁਰਤੀ ਮੁੱਕ ਗਈ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਬੱਚਿਆਂ ਨਾਲ ਜਿੱਥੋਂ ਤੱਕ ਗੱਲਬਾਤ ਕੀਤੀ ਹੈ, ਬੱਚੇ ਖੇਡਣਾ ਚਾਹੁੰਦੇ ਆ, ਪਰ ਬੱਚਿਆਂ ਨੂੰ ਬਾਈ ਜੀ ਕੋਈ ਖਿਡਾਉਣ ਵਾਲਾ ਹੈ ਨਹੀਂਗਾ। ਮੈਂ ਪੰਚਾਇਤ ਨੂੰ ਵੀ ਦੋਵੇਂ ਹੱਥ ਜੋੜ ਕੇ ਨਾਲ ਪੈਰ ਵੀ ਜੋੜਦਾ, ਪੰਚਾਇਤ ਨੂੰ ਮੈਂ ਆਹਣਾ ਵੀ ਸਰਪੰਚ ਸਾਹਿਬ, ਮੈਂਬਰ ਸਾਹਿਬ, ਸਾਰੀ ਜਿੰਨੀ ਪੰਚਾਇਤ ਆ ਜਾਂ ਹੋਰ ਸੀਨੀਅਰ ਆਗੂ ਆ, ਬਾਈ ਨਿੰਦਰ ਆ, ਸੁਖਜਿੰਦਰ ਆ, ਹਨਾ, ਬਾਈ ਪਾਲਾ, ਹਨਾ, ਤੇ ਭਾਈ ਤੁਸੀਂ ਰਲ ਕੇ ਯਾਰ ਮਾੜਾ ਮੋਟਾ ਡੀਪੀ ਨਾਲ ਆਪਣੇ ਜਿਹੜਾ ਇੱਥੋਂ ਦਾ ਮੁੰਡਾ ਮੱਲਣ ਦਾ, ਹਨਾ, ਬਹੁਤ ਨਾਈਸ ਪਰਸਨ ਆ, ਉਹਦੇ ਨਾਲ ਗੱਲ ਕਰਕੇ ਇਸ ਚੀਜ਼ ਨੂੰ, ਬੱਚਿਆਂ ਨੂੰ ਗਰਾਊਂਡ ਤੱਕ ਲਿਆਂਦਾ ਜਾਵੇ। ਜਿੱਥੇ ਪੰਜਾਬ ਸਰਕਾਰ ਇਹ ਗੱਲ ਕਰਦੀ ਆ ਵੀ ਵੱਡੇ ਵੱਡੇ ਸਟੇਡੀਅਮ ਬਣਾਵਾਂਗੇ ਇੱਥੇ ਪੰਜਾਬ 'ਚ, ਹੋਰ ਵੱਡੀ ਵੱਡੀ ਡਿਵੈਲਪਮੈਂਟ ਕਰਾਂਗੇ ਖੇਡਾਂ ਦੀ, ਖੇਡਾਂ ਨੂੰ ਪ੍ਰਮੋਟ ਕਰਾਂਗੇ, ਪਰ ਖੇਡਾਂ ਨੂੰ ਪ੍ਰਮੋਟ ਜਾਂ ਵੱਡੇ ਵੱਡੇ ਸਟੇਡੀਅਮ ਗਰਾਊਂਡ ਬਣਾਉਣ ਦਾ ਤਾਂ ਹੀ ਫਾਇਦਾ ਜੇ ਬੱਚੇ ਆਪਦੇ ਪਿੰਡ 'ਚ ਆਪਦੇ ਜੈਨੂਅਨ ਗਰਾਊਂਡ, ਜਿਹੋ ਜਿਹਾ ਮਰਜ਼ੀ ਹੋਵੇ, ਗਰਾਊਂਡ ਮਾੜਾ ਨਹੀਂ ਹੁੰਦਾ, ਉੱਥੇ ਆਉਣ, ਮਿਹਨਤ ਲਾਉਣ ਦੋਵੇਂ ਟਾਈਮ, ਸੁਬਾਹ ਸ਼ਾਮ ਦੁਪਹਿਰੇ। ਸਾਡੇ ਵਾਰੀ ਤਾਂ ਜਦੋਂ ਡੀਪੀ ਸਰ ਨਾਲ ਭੁਪਿੰਦਰ ਸਿੰਘ ਮਾਸਟਰ ਲੜ ਪੈਂਦੇ ਹੁੰਦੇ ਸੀ, ਉਹ ਕਹਿੰਦਾ ਸੀ ਕੁੜੀਆਂ ਦੀ ਖੋ ਖੋ ਵਾਲੀ ਜਿਹੜੀ ਟੀਮ ਤੁਸੀਂ ਬਣਾਈ ਆ, ਇਹ ਤਾਂ ਕੁੜੀਆਂ ਦੀ ਆ, ਜਿਹੜੀ ਮੁੰਡਿਆਂ ਦੀ ਖੋ ਖੋ ਦੀ ਬਣਾਈ ਆ, ਇਹ ਤਾਂ ਕੁੜੀਆਂ ਦੀ ਆ, ਮੈਨੂੰ ਵੀ ਮੁੰਡੇ ਚਾਹੀਦੇ ਆ। ਉਹੀ ਮੁੰਡੇ ਫਿਰ ਦੁਪਹਿਰੇ ਬਈ ਭੁਪਿੰਦਰ ਸਿੰਘ ਸਰ ਮਿਹਨਤ ਲਵਾਉਣ ਲੱਗ ਪਏ।
ਉਹ ਹੁਣ ਬਈ ਹੁਣ ਮੰਨ ਕੇ ਚੱਲੋ ਸੁਬਾਹ ਵੀ ਮਿਹਨਤ ਤੇ ਦੁਪਹਿਰੇ 2 ਵਜੇ ਛੁੱਟੀ ਨਹੀਂ ਹੋਣੀ, ਸਿੱਧਾ ਗਰਾਊਂਡ ਆ ਜਾਣਾ। ਫਿਰ ਭੁਪਿੰਦਰ ਸਿੰਘ ਸਰਾਂ ਨੇ ਮਿਹਨਤ ਲਵਾਉਣੀ, ਉਹਨਾਂ ਨੇ ਟੀਮ ਬਣਾਉਣੀ ਸੀ ਹਾਕੀ ਦੀ। ਫਿਰ ਚਲੋ ਜੀ ਸ਼ਾਮ ਉਹ ਫਿਰ ਇਸ ਗੱਲ ਤੋਂ ਥੋੜ੍ਹਾ ਜਿਹਾ ਟਲ ਗਏ ਵੀ ਹਾਕੀ ਦਾ ਪ੍ਰੋਸੈਸ ਸਾਰਾ ਹੀ ਨਾ ਗਰਾਊਂਡ ਆ, ਹਾਕੀਆਂ ਹੁਕੀਆਂ ਦਾ ਸਾਰਾ ਸਿਸਟਮ ਕਰਨਾ ਪਊਗਾ, ਜਾਂ ਮੰਨ ਕੇ ਚੱਲੋ ਵੀ ਰੱਬ ਤੁਹਾਡਾ ਭਲਾ ਕਰੇ ਵੀ ਇਸ ਗੱਲੋਂ ਟਲ ਗਏ ਵੀ ਮੁੰਡੇ ਇੰਨੀ ਮਿਹਨਤ ਬਈ ਯਾਰ ਜ਼ਿਆਦਾ ਹਾਰਡ ਵਰਕ ਹੋ ਜਾਂਦਾ। ਤੇ ਮੈਂ ਹੁਣ ਤੁਹਾਨੂੰ ਮੈਂ ਦੱਸਦਾ ਜਿਹੜੇ ਜਿਹੜੇ ਬੰਦਿਆਂ ਨੇ ਕਮੈਂਟਮੈਂਟ ਕੀਤੀ ਹੈ ਤੇ ਬਾਈ ਹਰਜੀਤ ਭਲਵਾਨ ਹੋ ਗਿਆ, ਭੇਜਾ ਹੋ ਗਿਆ, ਹੈ ਨਾ, ਲਖਵੀਰ ਰਮਾਣਾ ਹੋ ਗਿਆ। ਇੱਕ ਭਰਾ ਮੇਰੇ ਨੇ ਬਹੁਤ ਸੋਹਣਾ ਮੈਸੇਜ ਕੀਤਾ, ਬਹੁਤ ਵੱਡਾ ਮੈਸੇਜ, ਚੰਗਾ ਸੁਨੇਹਾ ਦਿੱਤਾ ਸੀ ਮੈਨੂੰ। ਉਹਨੇ ਕਿਹਾ ਸੀ, ਬਾਈ ਯਾਰ ਤੇਰੀ ਸੋਚ ਵਧੀਆ, ਜੇ ਬੱਚੇ ਮਤਲਬ ਗਰਾਊਂਡ 'ਚ ਆਉਣ ਲੱਗ ਪੈਣ, ਉਹ ਅੱਜ ਦੇ ਜੁੜੇ, ਮੰਨ ਲਓ ਜਿਹੜਾ ਅੱਜ 14 ਸਾਲਾਂ ਦਾ, ਉਹ ਅੱਜ ਦਾ ਜੁੜਿਆ, ਗਾਂਹ ਉਹ 2 ਸਾਲ 14 ਸਾਲਾਂ 'ਚ ਖੇਡੂਗਾ, ਫਿਰ 16 ਸਾਲਾਂ 'ਚ ਖੇਡੂਗਾ, ਫਿਰ ਉਹੀ 19 ਸਾਲਾਂ 'ਚ ਖੇਡੂਗਾ, ਉਹਦਾ ਕਿੰਨਾ ਐਕਸਪੀਰੀਅੰਸ ਬਣ ਜੂਗਾ ਖੇਡਦੇ ਖੇਡਦੇ ਦਾ। ਜਿਹੜਾ 14 ਸਾਲਾਂ 'ਚ ਅੱਜ ਮੰਨ ਕੇ ਚੱਲੋ 6ਵੀਂ 7ਵੀਂ ਕਲਾਸ 'ਚ ਖੇਡੂਗਾ, ਉਹਨੇ 12ਵੀਂ ਕਲਾਸ ਤੱਕ ਖੇਡੀ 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 ਜਾਣਾ। ਤੇ ਸੋ ਇਸ ਗੱਲ ਨੂੰ ਥੋੜ੍ਹਾ ਜਿਹਾ ਗੰਭੀਰਤਾ ਨਾਲ ਲਓ। ਜੇ ਆਪਾਂ ਹੁਣ ਇਸ ਗੱਲ ਤੇ ਖੜ੍ਹੇ ਰਹੀਏ ਜੀ ਨਸ਼ਾ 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 ਨਸ਼ਾ, ਤੇ ਚਲੋ ਉਹ ਤਾਂ ਹੁਣ ਹੈਗਾ ਹੀ ਹੈਗਾ, ਉਹਨੂੰ ਤਾਂ ਆਪਾਂ ਕਿਨਾਰਾ ਕਰ ਹੀ ਨਹੀਂ ਸਕਦੇਗੇ। ਤੇ ਉਹ ਆਪਾਂ ਕਿਸੇ ਨਾਲ ਲੜਨ ਦੀ ਬਜਾਏ ਤੇ ਆਪਾਂ ਇਸ ਪਾਸੇ ਨੂੰ ਜੁੜ ਗਏ ਵੀ ਬੱਚੇ ਗਰਾਊਂਡ 'ਚ ਆਉਣ। ਬੱਚੇ ਹੁਣ ਉਹ ਵੀ ਹਾਲ ਭਰਿਆ ਵਾ ਆਹ ਵਾਲਾ, ਤੇ ਕ੍ਰਿਕਟ ਵਾਲੇ ਵੀ ਆਉਂਦੇ ਆ ਤੇ ਕਬੱਡੀ ਵਾਲਾ ਵੀ ਵਾਹ ਗਏ ਆ ਇਹ। ਪਰ ਉਹੀ ਮੁੰਡੇ ਜਿਹੜੇ ਉੱਥੇ ਹਾਲ 'ਚ ਹੁੰਦੇ ਆ, ਇਹ ਤਾਂ ਰਹਿ ਗਏ ਆਪਣੇ ਪਿੰਡ ਤੱਕ ਸੀਮਤ। ਨੈਸ਼ਨਲ ਸਟਾਈਲ ਬੱਚੇ ਸਰਕਲ ਖੇਡਣਗੇ, ਇਹ ਪੇਂਡੂ ਟੂਰਨਾਮੈਂਟ ਖੇਡਣ ਜਾਣਗੇ, ਹੋਰ ਕਿਤੇ ਨਹੀਂ। ਪਰ ਜੇ ਸਕੂਲ ਲੈਵਲ ਤੇ ਬੱਚੇ ਖੇਡਦੇ ਆ, ਡੀਪੀ ਖਿਡਾਉਂਦਾ, ਪਹਿਲਾਂ ਇਹ ਜ਼ੋਨ ਦੇ ਟੂਰਨਾਮੈਂਟ ਖੇਡਣਗੇ, ਫਿਰ ਇਹ ਜ਼ਿਲ੍ਹੇ ਦੇ ਖੇਡਣਗੇ, ਫਿਰ ਇਹ ਸਟੇਟ ਦੇ ਖੇਡਣਗੇ। ਆਪਣੇ ਪਿੰਡ 'ਚ ਕਈ ਮੁੰਡੇ ਕੁੜੀਆਂ ਅਜਿਹੇ, ਕਈ ਨਹੀਂ ਅਕਸਰ ਹੀ ਮਿਲ ਜਾਣਗੇ ਵਾਧੂ, ਜਿਹੜੇ ਨੈਸ਼ਨਲ ਤੱਕ ਖੇਡੇ ਹੋਏ ਆ। ਠੀਕ ਹੈ ਜੀ। ਫਿਕਰਮੰਦ ਜਿਹੜੇ ਬੰਦੇ ਹੈਗੇ ਬਾਈ, ਕਮੈਂਟ ਵੀ ਕਰਿਆ ਕਰੋ, ਭਲਾ ਯੈਸ ਹੀ ਲਿਖ ਦਿਆ ਕਰੋ। ਜੇ ਮੰਨ ਲਓ ਕਮੈਂਟ ਆਪਾਂ ਕਰਦੇ ਹੀ ਨਹੀਂ, ਤੇ ਫਿਰ ਜਿਨ੍ਹਾਂ ਨੂੰ ਆਪਾਂ ਰਿਕੁਐਸਟ ਕਰੀ ਜਾਂਦੇ ਆ, ਉਹ ਮੰਨ ਲਾ ਕਹਿੰਦੇ ਚੱਲ ਯਾਰ ਇਹ ਬੋਲੀ ਜਾਂਦਾ, ਇਹਨੂੰ ਬੋਲੀ ਜਾਣ ਦਿਓ, ਆਪਾਂ ਨੂੰ ਕੀ ਹੈ। ਜਦੋਂ ਜੇ ਲੋਕ ਆਖਣ ਵੀ ਹਾਂ ਬਾਈ ਠੀਕ ਆ ਯਾਰ ਗੱਲ, ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਮੈਂ ਗੱਲ ਉਹਨਾਂ ਵਾਸਤੇ ਕਰਦਾ, ਮੇਰੇ ਤਾਂ ਬੱਚੇ ਮੇਰੇ ਤਾਂ ਪੜ੍ਹਦੇ ਵੀ ਨਹੀਂ ਗੇ। ਵੈਸੇ ਤਾਂ ਜਦੋਂ ਪੜ੍ਹਨਗੇ ਉਹ ਤਾਂ ਖੇਡਣ ਵਾਲੀਆਂ ਵੀ ਨਹੀਂ ਹੋਈਆਂ ਵਿਚਾਰੀਆਂ, ਹੈ ਨਾ। ਉਦੋਂ ਨੂੰ ਪਤਾ ਨਹੀਂ ਕਿਹੜੇ ਰਾਜਾ ਦੀ ਪਰਜਾ ਆਉਣੀ ਆ ਇੱਥੇ। ਪਰ ਮੈਂ ਤੁਹਾਨੂੰ ਰਿਕੁਐਸਟ ਕਰਦਾ, ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਉਹਨਾਂ ਦੇ ਪੇਰੈਂਟਸ ਆ ਕੇ ਬਈ ਇਹ ਗੱਲ ਕਹੋ, ਸਰ ਜੀ ਬੱਚਿਆਂ ਦੀਆਂ ਟੀਮਾਂ ਟੂਮਾਂ ਬਣਾਓ, ਬੱਚੇ ਖੇਡ ਲੈਣ, ਮੁੰਡੇ ਖੇਡਣ, ਕੁੜੀਆਂ, ਕੋਈ ਇਹਨਾਂ ਦੇ ਹੱਡ ਪੈਰ ਖੁੱਲ੍ਹੇ ਹੋ ਜਾਣ, ਕੋਈ ਇਹਨਾਂ ਨੂੰ ਪਤਾ ਲੱਗ ਜੇ ਰਿਸਪੈਕਟ ਕੀ ਚੀਜ਼ ਹੁੰਦੀ ਹੈ, ਕਿਵੇਂ ਖੇਡੀਦਾ, ਕਿਵੇਂ ਦੁਨੀਆਂਦਾਰੀ ਦਾ ਕੁਛ ਜ਼ੋਨ। ਅੱਗੇ ਸਭ ਤੋਂ ਪਹਿਲਾਂ ਮੈਂ ਛੋਟਾ ਹੁੰਦਾ ਸੀ, ਮੈਂ ਉਦੋਂ ਵੇਖਦਾ ਹੁੰਦਾ ਸੀਗਾ ਗੁੜੀ ਪਿੰਡ ਖੇਡਣ ਜਾਂਦੇ ਹੁੰਦੇ ਸੀ ਗੁੜੀ। ਉਦੋਂ ਜੇ ਤਾਂ ਗੁੜੀਓਂ ਜਿੱਤ ਜਾਣਾ, ਬਹੁਤ ਬੰਦਿਆਂ ਦੇ ਯਾਦ ਹੋਣਗੇ, ਉਹਨਾਂ 'ਚ ਕਈ ਮੇਰੇ ਵੱਡੇ ਭਰਾ ਖੇਡ ਕੇ ਵੀ ਆਏ ਹੋਣੇ ਆ।
ਤੇ ਉਦੋਂ ਆਂਹਦੇ ਹੁੰਦੇ ਸੀਗੇ ਵੀ ਜੇ ਤਾਂ ਹਾਰ ਜਾਣਾ ਤੇ ਇਹ ਹੁੰਦਾ ਸੀ ਵੀ ਗੁੜੀ ਵਾਲਿਆਂ ਨੇ ਕੀ ਕੀਤਾ, ਹੇਰਾ ਫੇਰੀ 420, ਗੁੜੀ ਵਾਲਿਆਂ ਨੇ ਕੀ ਕੀਤਾ, ਹੇਰਾ ਫੇਰੀ 420। ਤੇ ਜੇ ਜਿੱਤ ਜਾਣਾ, ਫਿਰ ਇਹ ਗੱਲ ਹੁੰਦੀ ਸੀਗੀ ਵੀ ਪੋਚਤੀ ਵੀ ਪੋਚਤੀ, ਗੁੜੀ ਵਾਲਿਆਂ ਦੀ ਫੱਟੀ ਪੋਚਤੀ, ਪੋਚਤੀ ਵੀ ਪੋਚਤੀ, ਗੁੜੀ ਵਾਲਿਆਂ ਦੀ ਫੱਟੀ ਪੋਚਤੀ। ਇੱਕ ਗੱਲ ਤੁਹਾਨੂੰ ਮੈਂ ਹੋਰ ਸੁਣਾਉਣਾ ਕਿ ਨਾ ਜੋਗਿੰਦਰ ਸਿੰਘ ਡੀਪੀ, ਸਾਡੀਆਂ ਟੀਮਾਂ, ਦੋ ਟੀਮਾਂ ਕਬੱਡੀ ਦੀ ਤੇ ਖੋ ਖੋ ਦੀ, ਖਿੜਕੀਆਂ ਵਾਲੇ ਅਸੀਂ ਨਾ ਫਰੈਂਡਲੀ ਮੈਚ ਲਾਉਣ ਗਏ। ਫਰੈਂਡਲੀ ਮੈਚ ਦੇ ਵਿੱਚ ਬਈ ਖੋ ਖੋ ਵਾਲੇ ਮੁੰਡੇ ਸੀ ਜਿਹੜੇ, ਅਸੀਂ ਸੀਗੇ, ਅਸੀਂ ਹਾਰ ਗਏ। ਤੇ ਜਿਹੜੇ ਸੀਗੇ ਕਬੱਡੀ ਵਾਲੇ, ਜਿਵੇਂ ਆਹ ਛਿੰਦਾ ਹਨਾ, ਸੂਬੇ ਹੋਰੀਂ, ਸੂਬਾ ਠੇਕੇਦਾਰ ਪ੍ਰੀਤਮ, ਇਹ ਖੇਡੇ। ਤੇ ਇਹਨਾਂ ਨੇ ਬਈ ਉਹਨਾਂ ਸਿਰ ਪਤਾ ਨਹੀਂ 15 ਕੇ 20 ਲੋਨੇ ਕੀਤੇ ਉਹਨਾਂ ਸਿਰ, ਉਹਨਾਂ ਨੂੰ ਬਈ ਇੱਕ ਨਹੀਂ ਗੱਸਣ ਦਿੱਤੀ। ਤੇ ਪਰ ਹੋਇਆ ਇਹਦੇ ਉਲਟ। ਕਿਉਂ, ਇਹਦੇ ਨਾਲ ਕੀ ਹੋਇਆ? ਸਾਨੂੰ ਤਾਂ ਇਹ ਹੋਇਆ ਵੀ ਸਾਨੂੰ ਇਹ ਗੱਲ ਮਹਿਸੂਸ ਹੋਈ ਵੀ ਹਜੇ ਹੋਰ ਮਿਹਨਤ ਲਾਉਣ ਦੀ ਲੋੜ ਆ। ਅਸੀਂ ਬਈ ਮਿਹਨਤ ਲਾਈ ਵੀ ਅਸੀਂ ਦੋ ਦੋ ਟਾਈਮ, ਭੱਲੇ ਕਾ ਕਾਲਾ, ਸੋਹਣੀ ਬਾਬਾ, ਬਾਬੇ ਕਾ ਮੈਂ, ਅਸੀਂ ਜਿਹੜੇ ਇਹ ਬੰਦੇ ਸੀ 2-2 ਮਿੰਟ ਅਸੀਂ ਖੋ ਖੋ ਦੇ ਟਾਈਮ ਕੱਢਦੇ ਰਹੇ ਹਾਂ। 2-2 ਮਿੰਟ ਕੱਢਣੇ ਖਾਲਾ ਜੀ ਦਾ ਵਾੜਾ ਨਹੀਂ। ਡੀਪੀ 500 ਦਾ ਨੋਟ ਲੈ ਕੇ ਐਂ ਸਾਈਡ ਤੇ ਖੜ੍ਹ ਜਾਂਦਾ ਹੁੰਦਾ ਸੀ ਵੀ ਜਿਹੜਾ 2 ਮਿੰਟ ਕੱਢ ਦੂਗਾ, 500 ਹੱਥ 'ਚੋਂ ਫੜ ਕੇ ਲੈ ਜੂ। 500 ਨਹੀਂ ਤਾਂ 100 ਸੂ ਤਾਂ ਅਕਸਰ ਹੀ ਹੁੰਦਾ ਸੀਗਾ। ਤੇ ਉਹ ਬਈ ਜਦੋਂ ਜ਼ੋਨ ਦੇ ਟੂਰਨਾਮੈਂਟ ਹੋਏ, ਖੇਡਣ ਗਏ, ਤੇ ਹੋਇਆ ਕੀ ਬਈ ਅਸੀਂ ਤਾਂ ਜਿੱਤ ਗਏ ਖੋ ਖੋ ਵਾਲੇ ਤਾਂ, ਤੇ ਕਬੱਡੀ ਵਾਲੇ ਬਈ ਖਿੜਕੀਆਂ ਵਾਲਿਆਂ ਨੇ ਲਾਹ ਤੇ ਅਗਲਿਆਂ ਨੇ। ਕਿਉਂ? ਥੋੜ੍ਹਾ ਜਿਹਾ ਇਹ ਸੀਗਾ ਮਨ 'ਚ ਵੀ ਇਹਨਾਂ ਨੂੰ ਤਾਂ ਆਪਾਂ ਜਿੱਤ ਹੀ ਜਾਣਾ, ਆਪਾਂ ਇਹਨਾਂ ਤੋਂ ਥੋੜ੍ਹੀ ਹਾਰਦੇ ਹਾਂ। ਤੇ ਸੋ ਬਾਈ ਇਸ ਚੀਜ਼ ਦੀ ਨਾ ਵੇ ਬਣਾਓ ਥੋੜ੍ਹੀ ਜਿਹੀ, ਮੰਨ ਲਓ ਕਮੈਂਟ ਕਮੂੰਟ ਕਰੋ ਜਾਂ ਕੋਈ। ਡੀਪੀ ਸਰ ਨਾਲ ਮੈਂ ਅੱਜ ਜਾਣਾ ਸੀਗਾ, ਅੱਜ ਮੇਰੀ ਜਾੜ ਬਾਹਲੀ ਦੁਖਦੀ, 2-3 ਦਿਨ ਮੈਨੂੰ ਮੁਕਤਸਰ ਜਾਣਾ ਪਿਆ ਗਿਆ। ਤੇ ਮੈਂ ਇਸ ਕਰਕੇ ਸਾਰੇ ਭਰਾਵਾਂ ਨੂੰ ਰਿਕੁਐਸਟ ਕਰਦਾ, ਤੇ ਜੋਗਿੰਦਰ ਸਿੰਘ ਡੀਪੀ ਨਾਲ ਵੀ ਮੇਰੀ ਇੱਥੇ ਟੂਰਨਾਮੈਂਟ ਤੇ ਜਦੋਂ ਆਏ ਸੀ ਨਾ, ਗੱਲਬਾਤ ਇਹ ਹੋਈ ਸੀਗੀ। ਤੇ ਡੀਪੀ ਸਰ ਤਾਂ ਕਹਿੰਦੇ ਸੀਗੇ ਵੀ ਜਦੋਂ ਸਾਨੂੰ ਸੇਵਾ ਦਾ ਮੌਕਾ ਦਿਓਗੇ ਬਾਈ, ਅਸੀਂ ਆ ਜਾਵਾਂਗੇ, ਅਸੀਂ ਹਾਜ਼ਰ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹ ਬਾਈ ਇਸ ਤਰ੍ਹਾਂ ਇਹ ਸ਼ੋਭਾ ਲੈਣ ਵਾਲਾ ਕੰਮ ਹੁੰਦਾ, ਸ਼ੋਭਾ ਲੈ ਲਓ। ਮੈਂ ਤੁਹਾਨੂੰ ਵਾਰ-ਵਾਰ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਰਿਕੁਐਸਟ ਕਰਦਾ, ਬੱਚੇ ਗਰਾਊਂਡਾਂ 'ਚ ਹੀ ਸੋਹਣੇ ਲੱਗਦੇ ਹੁੰਦੇ ਆ। ਜਦੋਂ ਮੰਨ ਲਓ 10ਵੀਂ 12ਵੀਂ ਕਰ ਗਏ ਤੇ ਤੁਸੀਂ ਆਪ ਹੀ ਸਮਝ ਲਓ ਵੀ ਇਹਨਾਂ ਨੇ ਨੌਕਰੀਆਂ ਨੂਕਰੀਆਂ ਵਾਲਾ ਕੰਮ ਤਾਂ ਗਾਂਹ ਗਿਆ। ਕੋਈ ਨਾ ਕੋਈ ਸਪੋਰਟਸ ਕੋਟੇ 'ਚ ਅੜ ਜੂਗਾ, ਕੋਈ ਨਾ ਕੋਈ ਕਿਵੇਂ ਅੜ ਜੂਗਾ, ਕੋਈ ਨਾ ਕੋਈ ਕਿਵੇਂ ਅੜ ਜੂਗਾ। ਤੇ ਨਹੀਂ ਤਾਂ ਸਾਰੀ ਉਮਰ ਇਹ ਗੱਲਾਂ ਤਾਂ ਯਾਦ ਹੀ ਰਹਿਣਗੀਆਂ ਵੀ ਅਸੀਂ ਬਈ ਫਲਾਨੇ ਥਾਂ ਖੇਡਣ ਗਏ ਸੀ, ਅਸੀਂ ਫਲਾਨੇ ਥਾਂ ਖੇਡਣ ਗਏ ਸੀ, ਅਸੀਂ ਫਲਾਨੇ ਥਾਂ ਖੇਡਣ ਗਏ ਸੀ। ਤੇ ਸੋ ਚਲੋ ਜੀ, ਹੋਰ ਤਾਂ ਕੁਛ ਕਹਿਣਾ ਨਹੀਂ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਬਈ। ਮੇਰਾ ਕੰਮ ਆ ਤੁਹਾਨੂੰ ਜਗਾਉਣਾ, ਜਾਗਰੂਕ ਕਰਨਾ, ਇੰਨੇ ਕੁ ਤਾਂ ਜਾਗਰੂਕ ਆਪ ਹੀ ਬਣਿਆ ਕਰੋ। ਤੇ ਜੇ ਕੋਈ ਮੰਨ ਲਓ ਫਿਰ ਇਹਦਾ ਵੀ ਕੋਈ ਨਾ ਕੋਈ ਹੱਲ ਫਿਰ ਬਈ ਆਪ ਕੱਢਣਾ ਪਊਗਾ, ਮੈਂ ਆਪ ਕਰੂੰਗਾ ਫਿਰ ਵੱਡੇ ਛੋਟੇ ਭਰਾਵਾਂ ਨਾਲ। ਜਿਵੇਂ ਹੁਣ ਵਾਲੀਬਾਲ ਦੀ ਆ, ਜੇ ਮੰਨ ਲਓ ਸਕੂਲੀ ਬੱਚਿਆਂ ਦੀ ਵਾਲੀਬਾਲ ਸਮੈਸ਼ਿੰਗ ਦੀ ਟੀਮ ਬਣਾਉਣੀ ਕਿੱਡੀ ਕੁ ਔਖੀ ਆ? ਕਿਉਂ ਨਹੀਂ ਔਖੀ ਭਲਾ? ਜਿਹੜਾ ਪੰਜਾਬ ਪੁਲਿਸ ਦਾ ਦੂਜੇ ਨੰਬਰ ਦਾ ਪਲੇਅਰ, ਜਿਹੜੇ ਨੇ ਪੰਜਾਬ ਪੁਲਿਸ ਦੀ ਟੀਮ ਦੀ ਕਪਤਾਨੀ ਕੀਤੀ ਆ, ਕੋਚਿੰਗ ਕੀਤੀ ਆ, ਉਹ ਸਾਡੇ ਪਿੰਡ ਆ।
ਉਹ ਇਨਸਾਨ ਹਰਦੇਵ ਸਿੰਘ ਫੌਜੀ, ਸਮਝ ਆ ਗਈ? ਪੰਜਾਬ ਪੁਲਿਸ ਦੀ ਜਿਹੜੀ ਸਮੈਸ਼ਿੰਗ ਦੀ ਟੀਮ ਆ ਨਾ, ਉਹ ਬੰਦੇ ਨੇ ਅਗਵਾਈ ਵੀ ਕਰੀ ਆ ਤੇ ਉਹ ਬੰਦੇ ਨੇ ਨਵੇਂ ਮੁੰਡੇ ਮਗਰ ਬੱਚੇ ਸਰ ਨੇ ਬਹੁਤ ਤਿਆਰ ਕੀਤੇ ਆ। ਉਹ ਟੀਮ ਤਾਂ ਉਹੀ ਤਿਆਰ ਕਰ ਦੇਣਗੇ, ਉਹਨਾਂ ਵਾਸਤੇ ਤਾਂ ਇਹ ਘੰਟੇ ਦਾ ਕੰਮ ਆ। ਪਰ ਗੱਲ ਤੇ ਇਹ ਆ ਵੀ ਬੱਚੇ ਸਕੂਲ ਚੋਂ ਹਿੱਲਣ ਤਾਂ ਸਹੀ, ਕੋਈ ਗਰਾਊਂਡ ਤੱਕ ਬੱਚੇ ਆਉਣ ਤਾਂ ਸਹੀ, ਦੋ ਟਾਈਮ ਮਿਹਨਤ ਤਾਂ ਲਾਉਣ, ਅਗਲੇ ਨੂੰ ਪਤਾ ਤਾਂ ਲੱਗੇ। ਮੈਂ ਤਾਂ ਇਹ ਗੱਲ ਕਹਿਣਾ। ਚਲੋ ਜੀ, ਧੰਨਵਾਦ। ਆਪਦੇ ਵਿਚਾਰ ਜ਼ਰੂਰ ਰੱਖੋ ਜੇ ਕਿਹੜੀ ਗੱਲ ਮੈਨੂੰ ਹੋਰ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਕਰ ਦਿਓ। ਸੋ ਸਾਰਿਆਂ ਦਾ ਧੰਨਵਾਦ, ਦਿਲੋਂ ਸਤਿਕਾਰ ਆ ਬਈ। Okay report.